ਵੱਡੀ ਖਬਰ ਸਾਹਮਣੇ ਆ ਰਹੀ ਹੈ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਤੋਂ ਬਾਅਦ ਦੱਸਦੀ ਹੈ ਕਿ ਕਈ ਪਿੰਡਾਂ ਦਾ ਸੰਪਰਕ ਜਿਹੜਾ ਹੈ ਉਹ ਟੁੱਟ ਚੁੱਕਿਆ ਹੈ ਲੋਕ ਜਿਹੜੇ ਨੇ ਖੱਜਲ ਖਵਾਰ ਹੋ ਰਹੇ ਨੇ ਤੇ ਖੁਦਾਰਾ ਖਾਸਤਾ ਜੇ ਕਿਸੇ ਨੂੰ ਕੋਈ ਅਮਰਜੈਂਸੀ ਲੋੜ ਪੈ ਜਾਵੇ ਤਾਂ ਦੇਖ ਸਕਦੇ ਹੋ ਕਿ ਕਿਸ਼ਤੀਆਂ ਤੱਕ ਬੰਦ ਕਰ ਦਿੱਤੀਆਂ ਗਈਆਂ ਨੇ ਲੋਕਾਂ ਦੀ ਜਿਹੜੀ ਖੱਜਲ ਖਵਾਰੀ ਹੈ ਪਰੇਸ਼ਾਨੀਆਂ ਉਹ ਵੱਤੀ ਨਜ਼ਰ ਆ ਰਹੀ ਹੈ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਪਹੁੰਚੇ ਹੋਏ ਨੇ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹਾਂ ਦਰਸਲ ਪੰਜਾਬ ਅੰਦਰ ਜਿੱਥੇ ਲਗਾਤਾਰ ਸਤਲੁਜ ਅਤੇ ਬਿਆਸ ਦਰਿਆ ਦੇ ਨੇੜਲੇ ਇਲਾਕਿਆਂ ਦੇ ਅੰਦਰ ਲਗਾਤਾਰ ਪਾਣੀ ਵਧ ਰਿਹਾ ਹੈ ਕਿਉਂਕਿ ਬੀਤੀ ਰਾਜ ਜੰਮੂ ਕਸ਼ਮੀਰ ਦੇ ਕਤੂਆ ਇਲਾਕੇ ਦੇ ਵਿੱਚ ਬੱਦਲ ਫਟਣ ਕਾਰਨ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧ ਗਿਆ ਜਿਸ ਕਾਰਨ ਮਕੌੜਾ ਪੱਤਨ ਤੋਂ ਚੱਲਣ ਵਾਲੀਆਂ ਪਰਲੇ ਪਾਸੇ ਦੀਆਂ ਦਰਜਨਾ ਪਿੰਡਾਂ ਦੇ ਲੋਕਾਂ ਦੇ ਵੱਲੋਂ ਚਲਾਈ ਜਾਣੀਆਂ ਕਿਸ਼ਤੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨਹੀਂ ਜਿਸ ਤੋਂ ਬਾਅਦ ਕਈ ਪਿੰਡਾਂ ਦਾ ਸੰਪਰਕ ਜਿਹੜਾ ਇਹੋ ਟੁੱਟ ਚੁੱਕਿਆ ਹੈ ਲੋਕ ਜਿਹੜੇ ਨੇ ਸਹਿਮ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ ਤੇ ਜੇ ਇਹਨਾਂ ਨੂੰ ਖਦਰਾ ਖਾਸ ਤਾ ਕੋਈ ਮੈਡੀਕਲ ਸਹੂਤਾ ਦਿ ਲੋੜ ਪੈ ਜਾਂਦੀ ਹੈ ਤਾਂ ਉਸ ਤੇ ਲਈ ਵੀ ਇਹਨਾਂ ਨੂੰ ਇੱਕ ਵੱਡੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਕਿਉਂਕਿ ਕਿਸ਼ਤੀਆਂ ਦੇ ਸਹਾਰੇ ਉਹ ਦਰਿਆ ਦੇ ਇਸ ਪਾਰ ਤੇ ਉਸ ਪਾਰ ਜਾਂਦੇ ਸੀਗੇ ਪਰ ਹੁਣ ਕਿਸ਼ਤੀਆਂ ਤੱਕ ਬੰਦ ਕਰ ਦਿੱਤੀਆਂ ਗਈਆਂ ਨੇ ਕਿਉਂਕਿ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ ਉਹ ਵਧਦਾ ਜਾ ਰਿਹਾ ਹੈ ਜਾਣਕਾਰੀ ਮੁਤਾਬਕ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਕਿ 1.5 ਲੱਖ ਕਿਉਂਕਤੋ ਵੱਧ ਪਾਣੀ ਜਿਹੜਾ ਆਵੇਗਾ ਕਿਉਂਕਿ ਜੰਮੂ ਦੇ ਕਟਵਾ ਇਲਾਕੇ ਦੇ ਵਿੱਚ ਜਿਹੜੇ ਪੂਰੇ ਨਾਲੇ ਨਦੀਆਂ ਨੇ ਉਹ ਭਰੇ ਹੋਏ ਨ ਚੱਲ ਰਹੇ ਨਹੀਂ ਪੂਰੇ ਆਪਣੀ ਸਮਰੱਥਾ ਦੇ ਨਾਲ ਚੱਲ ਰਹੇ ਨੇ ਜਿਸ ਕਰਕੇ ਰਾਵੀ ਦਰਿਆ ਦੇ ਵਿੱਚ ਪਾਣੀ ਜਿਹੜਾ ਹੈ ਉਹ ਲਗਾਤਾਰ ਵਧਣ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ ਮੇਰਾ ਨਾਮ ਨਿਮਰਜੀਤ ਸਿੰਘ ਹੈ ਹਾਂਜੀ ਤੇ ਇੱਥੇ ਦਿੱਕਤ ਇਹ ਹੈ ਜੀ ਜਿਹੜੇ ਪਾਰ ਵਾਲੇ ਪਿੰਡਾਂ ਉਹਨਾਂ ਨੂੰ ਕਾਫੀ ਦਿੱਕਤ ਹੈ ਹੁਣ ਪੂਰੀ ਤਰ੍ਹਾਂ ਸੰਪਰਕ ਜਿਹੜਾ ਟੁੱਟ ਗਿਆ ਉਹਨਾਂ ਦਾ ਇਧਰ ਨਾਲੋਂ ਕੋਈ ਉਹਨਾਂ ਨੂੰ ਕੋਈ ਮੈਡੀਕਲ ਸਹੂਲਤ ਨਹੀਂ ਜੇ ਲੋੜ ਪਏ ਕਿਸੇ ਤਰ੍ਹਾਂ ਦੀ ਵੀ ਸਹੂਲਤ ਉਹਨਾਂ ਨੂੰ ਹੁਣ ਨਹੀਂ ਮਿਲ ਸਕਦੀ ਉਹਨਾਂ ਨੂੰ ਇਹ ਵੱਡੀ ਦਿੱਕਤ ਹੈ ਕੋਈ ਸਾਨੂੰ ਦਿੱਕਤ ਹੈ ਜਿਹੜਾ ਸਾਡਾ ਕੰਮ ਪੂਰੀ ਤਰ੍ਹਾਂ ਬੰਦਾ ਸਾਡੇ ਦਰਵਾਜ਼ੇ ਤੱਕ ਪਾਣੀ ਆ ਗਿਆ ਤੇ ਇਸੇ ਦਿੱਕਤ ਦਾ ਬਸ ਲੋਕਾਂ ਨੂੰ ਦਿੱਕਤ ਆ ਰਹੀ ਪਾਣੀ ਦਾ ਹਾਂਜੀ ਲੋਕਾਂ ਨੂੰ ਦਿੱਕਤ ਆ ਰਹੀ ਹੈ ਪਾਰ ਜਾਣ ਵਾਲਿਆਂ ਨੂੰ ਉਧਰੋਂ ਆਉਣ ਵਾਲਿਆਂ ਨੂੰ ਦਿੱਕਤ ਆ ਰਹੀ ਹੈ ਤੇ ਜਿਹੜੇ ਲਾਗੇ ਪਿੰਡ ਆ ਉਹਨਾਂ ਨੂੰ ਵੀ ਖਤਰਾ ਦਾ ਮਾਹੌਲ ਬਣਿਆ ਦਾ ਪੂਰਾ ਉਹਨਾਂ ਨੂੰ ਫਿਕਰ ਹੈ ਵੀ ਪਾਣੀ ਸਾਡੇ ਪਿੰਡਾਂ ਤੱਕ ਮੈਂ ਤਾਂ ਹੁਣੇ ਆਇਆ ਮੈਂ ਫਿਲਹਾਲ ਤੇ ਕੋਈ ਨਹੀਂ ਦੇਖਿਆ ਸ਼ਾਇਦ ਆਏ ਆ ਕਹਿੰਦੇ ਸੀ ਪਹਿਲਾਂ ਪਰ ਕਹਿੰਦੇ ਪ੍ਰਬੰਧ ਪੂਰੇ ਕਰ ਲਏਗੇ ਆ ਹਾਂਜੀ ਦੇਖੋ ਸ਼ਾਇਦ ਹੋ ਸਕਦਾ ਜੇ ਕੋਈ ਲੋੜ ਪਏਗੀ ਤੇ ਪਤਾ ਲੱਗ ਜਾਏਗਾ ਹੋਇਆ ਪ੍ਰਬੰਧ ਕੰਨੀ ਹਾਂਜੀ ਫਸਲਾਂ ਦਾ ਨੁਕਸਾਨ ਹਾਂਜੀ ਬੈਕ ਸਾਈਡ ਤੇ ਜਿਹੜੀ ਫਸਲਾਂ ਕਮਾਦ ਵਗੈਰਾ ਜਿੱਦਾਂ ਉਹਨਾਂ ਦਾ ਨੁਕਸਾਨ ਤੇ ਹੋਇਆ ਹੈ ਪਾਣੀ ਫਿਰ ਜਾਂਦਾ ਉਹਨਾਂ ਦੇ ਵਿੱਚ ਨਾ ਮੇਰਾ ਰਿਵਰ ਪੈਰਾਡਾਈਜ਼ ਅਹੀਂ ਖੁੱਲੇ ਦਾ ਇਹਦੇ ਵੀ ਦਿੱਕਤ ਤੇ ਹੈਗੀ ਆ ਵੇਖੋ ਪਾਰ ਦੇ ਲੋਕੀ ਵਿੱਚ ਘਿਰ ਗਏਦੇ ਆ ਉੱਥੇ ਪਾਣੀ ਹੈ ਨਹੀਂ ਆ ਰਸਤਾ ਕੋਈ ਨਹੀਂ ਆ ਉਹਨਾਂ ਦੇ ਤੇ ਹਾਡੇ ਦੇ ਚਲੋ ਇੱਥੇ ਦਰਵਾਜੇ ਦੇ ਦਰਵਾਜੇ ਦੇ ਵਿੱਚ ਪਾਣੀ ਫਿਰ ਗਿਆ ਪੈਣੀਆ ਪੁਲੀਆਂ ਚ ਹੀ ਆ ਪਾਣੀ ਜਾਂੜਿਆ ਅਜੇ ਤੱਕ ਤੇ ਕੋਈ ਨੁਕਸਾਨ ਨਹੀਂ ਲੱਗਦਾ ਗਾੜੀ ਵੇਖੋ ਪਰਮਾਤਮਾ ਦੇ ਹੱਥ ਹੈ ਜੇ ਤੇ ਬਹੁਤਾ ਪਿੱਛੋਂ ਪਾਣੀ ਆਏਗਾ ਤੇ ਲੋਕਾਂ ਦਾ ਨੁਕਸਾਨ ਹੋਏਗਾ ਅੱਛਾ ਪਿੰਡ ਫਿਰ ਅੱਠ ਘਿਰੇ ਦੇ ਪਿੱਛੇ ਪਿੰਡ ਜਿਹੜੇ ਪਾਰ ਵਾਲੇ ਪਿੰਡ ਉਹਦੇ ਘਿਰੇ ਦੇ ਹੀ ਆ ਕੋਈ ਬੇੜੀ ਨਾਲ ਹੀ ਚੱਲਦੇ ਆ ਤੇ ਬੇੜੀ ਨਹੀਂ ਪਈ ਤੇ ਫਿਰ ਉਹਨਾਂ ਨੇ ਉੱਥੇ ਹੀ ਨਾਲੇ ਉੱਧ ਦੂਜੇ ਪਾਸੇ ਪਾਕਿਸਤਾਨ ਆ ਉਧਰ ਦੂਜਾ ਉਧਰ ਤੇ ਆਇਆ ਤੇ ਵਿੱਚ ਘਾਰ ਹੀ ਰਹਿ ਗਏ ਪਿੰਡ ਔਰ ਜਿਹੜੇ ਨੁਕੀ ਪਾਰ ਗਏ ਦੇਖੋ ਪਾਰ ਆ ਜਿਹੜੇ ਇੱਧਰ ਦੇ ਹੋ ਇੱਧਰ ਰਹੇ ਨੇ ਲਿੰਕ ਟੁੱਟ ਗਿਆ ਲੋਕਾਂ ਦਾ ਨਾਲ ਆਉਣਗੇ ਅੱਛਾ ਤੁਹਾਨੂੰ ਕੀ ਅਸੀਂ ਸਾਰੇ ਇੱਥੇ ਸਪੈਸ਼ਲੀ ਆ ਮੌਕਾ ਵੇਖਣ ਆਇਆ ਸਾਰੇ ਜਿਸ ਤਰ੍ਹਾਂ ਕੀ ਸਾਰੀਆਂ ਆਲਰੇਡੀ ਹੂ ਤੁਸੀਂ ਦੇਖ ਰਹੇ ਹੋ ਤੇ ਐਕਸ਼ਨ ਸਾਹਿਬ ਵੀ ਸਾਡੇ ਇੱਥੇ ਨੇ ਉਹਨਾਂ ਨੇ ਦੱਸਿਆ ਕਿ ਪਾਣੀ ਜਿੰਨਾ ਮੈਕਸਿਮਮ ਆਣਾ ਸੀਗਾ ਹੁ ਰਿਸਕ ਹੋ ਰਿਹਾ ਐਂਡ ਇਹ ਸਾਰਿਆਂ ਲਈ ਸਾਡੇ ਲਈ ਇੱਕ ਮੈਂ ਕਹਾਂਗਾ ਕਿ ਹੋਪ ਵਾਲੀ ਜਿਹੜੀ ਕੰਡੀਸ਼ਨ ਹੈ ਤੇ ਦੂਜੀ ਗੱਲ ਪਾਣੀ ਦਾ ਮੁੱਦਾ ਵੇਖਿਆ ਗਿਆ ਕਿ ਜਿਹੜੇ ਘਰਾਂ ਦੇ ਰੈ residențial ਏਰੀਆ ਬਚੇ ਨੇ ਉਹਨਾਂ ਤੱਕ ਪਾਣੀ ਨਹੀਂ ਪਹੁੰਚਿਆ ਫਿਰ ਵੀ ਅਸੀਂ ਜਿਹੜੀਆਂ ਟੀਮਸ ਐ ਇੱਥੇ ਨਾਲ ਹੀ ਨੀਅਰਬਾਈ ਸਕੂਲ ਜਿਹੜਾ ਸਾਡਾ ਉੱਥੇ ਮੈਡੀਕਲ ਟੀਮਸ ਹੋ ਗਈਆਂ ਹੋਰ ਹਰ ਤਰ੍ਹਾਂ ਦੀ ਫੈਸਿਲਿਟੀ ਦੀਆਂ ਟੀਮਸ ਆ ਸੀਆਂ ਇੱਥੇ ਡਿਪਲੂਟ ਕਰ ਦਿੱਤੀਆਂ ਸਾਡਾ ਰੈਵਨਿਊ ਸਟਾਫ ਸਾਡਾ ਜਿਹੜਾ ਐਕਟੈਂਸੀ ਕਨਸਰਨ ਨੇ ਵਾਈਨਿੰਗ ਵਾਲੇ ਉੱਥੇ ਨੇ ਸਾਡੇ ਨਾਲ ਆਪਣੇ ਹਲਕਾਈਂ ਚਾਹਦੇ ਨੇ ਐਚਐਮ ਸਾਹਿਬ ਨੇ ਆਪਤਥੇ ਸਾਰੇ ਆਂਕ ਤੁਸੀਂ ਵੇਖਿਆ ਸਪੈਸ਼ਲੀ ਐਸਐਸਪੀ ਸਰ ਵੱਲੋਂ ਨਿਰਦੇਸ਼ ਨੇ ਕਿ ਅਸੀਂ ਜਿਹੜੀ ਭਾਰਤ ਦੀ ਗ ਕੰਮ ਕੀਤਾ ਜਾ ਰਿਹਾ ਉਸ ਵਾਰ ਕਿਸੇ ਰੰਦੇ ਦੀ ਫੂਡ ਦੀ ਛੋਟੇ ਜਾਂਦੀ ਹੈ ਮੈਡੀਸਿਨ ਦੀਆਂ ਜੋ ਵੀ ਪਹਚਾ ਦਿੱਤੀ ਜਾਏਗੀ ਇਸੇ ਸੰਬੰਧ ਜਿਹੜੀਆਂ ਸਾਡੀਆਂ ਕਿਸ਼ਤੀਆਂ ਜਿਹੜੀਆਂ ਅਸੀਂ ਗੋਡਸਾ ਉਹਨੇ ਦੀ ਰਿਪੇਅਰ ਕਰਾ ਕੇ ਰੱਖ ਲਈ ਜੀ ਉਹ ਵੀ ਅਸਿੱਤ ਪਹੁੰਚਣੀ ਹੈ ਤੇ ਜਿੱਥੇ ਥੋੜਾ ਜਿਹਾ ਪਾਣੀ ਦਾ ਫਲੋਅ ਥੋੜਾ ਠੀਕ ਹੁੰਦਾ ਤੇ ਉਸ ਦੇ ਸੰਬੰਧੀ ਜਾ ਕੇ ਮੌਕਾ ਵੀ ਇਕ ਲਿਆ ਜਾਏਗਾ ਐਂਡ ਜੋ ਫੈਸਿਲਿਟੀ ਜਿਹਨਾਂ ਨੂੰ ਲੋੜ ਹੈ ਉਹ ਸਾਰੀ ਪ੍ਰੋਵਾਈਡ ਕਰਾਂਗੇ ਫਿਲਹਾਲ ਹੁਣ ਪਾਣੀ ਦੇ ਘਟਣ ਦੇ ਚਾਂਸ ਹੈ ਹਾਂਜੀ ਹਾਂਜੀ ਬਿਲਕੁਲ ਜੀ ਤੁਸੀਂ ਵੇਖ ਸਕਦੇ ਹੋ ਕਿ ਦਰਕਤਾਂ ਦੇ ਜਿਹੜੇ ਇੱਕ ਬੜਾ ਵਧੀਆ ਹੁੰਦਾ ਕਿ ਦਰਕਤਾਂ ਦੇ ਪਾਣੀ ਦਾ ਲੈਵਲ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਬਾਦਰਾ ਇੱਕ ਘਟ ਰਿਹਾ ਐਂਡ ਜੋ ਗਰਾਊਂਡ ਸਿਚੁਏਸ਼ਨ ਹੈ ਅਸੀਂ ਖੁਦ ਵੇਖੀਏ ਜੋ ਜਿਹੜਾ ਪਾਣੀ ਦੇ ਸੀਟ ਕਰ ਪੂਰੇ